ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਉਂਦੇ ਆ ਜੀ ਤਿਲਾਂ ਦੇ ਲੱਡੂ। ਸਰਦੀ ਦਾ ਟਾਈਮ ਸ਼ੁਰੂ ਹੋ ਗਿਆ ਤੇ ਸਰਦੀ ਦੇ ਵਿੱਚ ਤਿਲ ਤੇ ਗੁੜ ਦੇ ਲੱਡੂ ਕਾਫੀ ਟੇਸਟੀ ਤੇ ਹੈਲਦੀ ਹੁੰਦੇ ਹਨ ਤੇ ਬਿਲਕੁਲ ਆਸਾਨ ਜਿਹੇ ਤਰੀਕੇ ਨਾਲ 5-7 ਮਿੰਟਾਂ ਦੇ ਵਿੱਚ ਤਿਆਰ ਹੋਣ ਵਾਲੇ ਲੱਡੂ ਬਣਾਵਾਂਗੇ, ਬਿਨਾਂ ਕਿਸੇ ਚਾਸ਼ਨੀ ਵਗੈਰਾ ਬਣਾਏ ਤੋਂ ਇਸੇ ਤਰ੍ਹਾਂ ਹੀ ਬਣਾਵਾਂਗੇ। ਇਹਦੇ ਲਈ ਮੈਂ 500 ਗ੍ਰਾਮ ਤਿਲ ਲਏ ਨੇ। ਇਹ ਤਿਲਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਇਹ ਤਿਲਾਂ ਦੀ ਤਸੀਰ ਗਰਮ ਹੁੰਦੀ ਹੈ, ਤਿਲ ਤੇ ਗੁੜ ਦੋਨਾਂ ਦੀ ਤਸੀਰ ਗਰਮ ਹੁੰਦੀ ਹੈ, ਇਸ ਕਰਕੇ ਇਹਨਾਂ ਨੂੰ ਸਰਦੀਆਂ ਦੇ ਵਿੱਚ ਇਹ ਸਰੀਰ ਨੂੰ ਕਾਫੀ ਫਾਇਦਾ ਤੇ ਠੰਡ ਤੋਂ ਵੀ ਬਚਾਉਂਦੇ ਨੇ ਤੇ ਟੇਸਟੀ ਵੀ ਕਾਫੀ ਹੁੰਦੇ ਨੇ ਇਹ ਲੱਡੂ। ਤੇ ਹੁਣ ਤਿਲਾਂ ਨੂੰ ਰੋਸਟ ਕਰਦੇ ਹਾਂ। ਇਹ ਪੈਨ ਗਰਮ ਕਰ ਲਿਆ, ਇਹਦੇ ਵਿੱਚ ਥੋੜ੍ਹੇ ਥੋੜ੍ਹੇ ਪਾ ਕੇ ਦੋ ਵਾਰ 'ਚ ਰੋਸਟ ਕਰਾਂਗੇ ਇਹਨਾਂ ਨੂੰ। ਬਿਲਕੁਲ ਸਲੋ ਜਿਹੀ ਆਂਚ 'ਤੇ ਹੈਵੀ ਤਲੇ ਦੇ ਪੈਨ ਦੇ ਵਿੱਚ ਰੋਸਟ ਕਰਨੇ ਨੇ। ਇਹਨਾਂ ਨੂੰ ਲਗਾਤਾਰ ਹਿਲਾਈ ਜਾਵਾਂਗੇ ਤਿਲਾਂ ਨੂੰ, ਇਸ ਤਰ੍ਹਾਂ ਛੱਡਣਾ ਨਹੀਂ, ਇਹ ਨਹੀਂ ਜਲ ਜਾਣਗੇ ਫਿਰ। ਇਹ ਬਸ 5-7 ਕੁ ਮਿੰਟਾਂ ਦੇ ਵਿੱਚ ਰੋਸਟ ਹੋ ਜਾਣਗੇ। ਇਹਨਾਂ ਦਾ ਕਲਰ ਵੀ ਥੋੜ੍ਹਾ ਜਿਹਾ ਚੇਂਜ ਹੋ ਜੂ ਅਤੇ ਇਹਨਾਂ ਦਾ ਸਾਈਜ਼ ਥੋੜ੍ਹਾ ਜਿਹਾ ਮੋਟਾ ਹੋ ਜੂ, ਫੁੱਲ ਜਾਂਦੇ ਨੇ ਇਹ ਰੋਸਟ ਕਰੇ ਤੋਂ। ਇਹ ਰੋਸਟ ਹੋ ਗਏ ਨੇ ਅਤੇ ਹੁਣ ਇਹਨਾਂ ਨੂੰ ਕੱਢਦੇ ਹਾਂ ਅਲੱਗ ਬਰਤਨ ਦੇ ਵਿੱਚ ਅਤੇ ਬਾਕੀ ਬਚੇ ਤਿਲ ਵੀ ਆਪਾਂ ਇਸੇ ਤਰ੍ਹਾਂ ਰੋਸਟ ਕਰਾਂਗੇ ਅਤੇ ਇਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਭੁੰਨ ਲਾਂਗੇ ਤਿਲਾਂ ਨੂੰ, ਬਾਕੀ ਬਚਿਆਂ ਨੂੰ। ਤਿਲਾਂ ਦੇ ਵਿੱਚ ਕੈਲਸ਼ੀਅਮ, ਫਾਈਬਰ ਕਾਫੀ ਮਾਤਰਾ ਦੇ ਵਿੱਚ, ਵਿਟਾਮਿਨ ਬੀ, ਈ ਪਾਇਆ ਜਾਂਦਾ, ਇਸ ਕਰਕੇ ਇਹਨਾਂ ਨੂੰ ਖਾਣਾ ਕਾਫੀ ਫਾਇਦੇਮੰਦ ਹੁੰਦਾ। ਸਰਦੀਆਂ ਦੇ ਵਿੱਚ ਇਹ ਕਾਫੀ ਟੇਸਟੀ ਲੱਡੂ ਬਣਦੇ ਨੇ ਇਹਦੇ। ਅਤੇ ਇਹ ਵੀ ਤਿਲ ਭੁੰਨੇ ਗਏ ਨੇ ਅਤੇ ਹੁਣ ਇਹਨਾਂ ਨੂੰ ਠੰਡੇ ਹੋਣ ਲਈ ਰੱਖਾਂਗੇ। ਇਹ ਕਾਫੀ ਗਰਮ ਨੇ ਤਿਲ ਅਤੇ ਹੁਣ ਠੰਡੇ ਹੋਣ ਵਾਸਤੇ ਰੱਖਾਂਗੇ। ਜਦੋਂ ਇਹ ਠੰਡੇ ਹੋ ਗਏ ਤੇ ਫਿਰ ਉਦੋਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ, ਗਰਮ ਨੂੰ ਨਹੀਂ ਇਹਨਾਂ ਨੂੰ ਗ੍ਰਾਈਂਡ ਕਰਨਾ। ਇਹ ਤਿਲ ਠੰਡੇ ਹੋ ਗਏ ਨੇ ਜੀ, ਬਿਲਕੁਲ ਠੰਡੇ ਨੇ ਇਹ ਹੁਣ। ਤੇ ਹੁਣ ਇਹਨਾਂ ਨੂੰ ਗ੍ਰਾਈਂਡ ਕਰਦੇ ਹਾਂ। ਮਿਕਸੀ ਦੇ ਜੱਗ ਦੇ ਵਿੱਚ ਪਾ ਕੇ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਪਾ ਕੇ ਦਰਦਰਾ ਜਿਹਾ ਗ੍ਰਾਈਂਡ ਕਰਾਂਗੇ ਇਹਨੂੰ ਥੋੜ੍ਹਾ ਜਿਹਾ। ਇਹ 2-3 ਵਾਰ 'ਚ ਗ੍ਰਾਈਂਡ ਕਰਾਂਗੇ ਇਹਨਾਂ ਨੂੰ। ਜ਼ਿਆਦਾ ਬਰੀਕ ਪਾਊਡਰ ਨਹੀਂ ਬਣਾਉਂਦੇ ਇਹਨੂੰ, ਇਹਦਾ ਸਿਰਫ 5-7 ਸਕਿੰਟ ਮਿਕਸੀ ਚਲਾਵਾਂਗੇ, ਜ਼ਿਆਦਾ ਟਾਈਮ ਨਹੀਂ ਮਿਕਸੀ ਚਲਾਉਂਦੇ। ਇਹ ਗ੍ਰਾਈਂਡ ਹੋ ਗਿਆ ਜੀ ਦਰਦਰਾ ਜਿਹਾ, ਬਸ ਇਹੋ ਜਿਹਾ ਰੱਖਾਂਗੇ ਇਹਨਾਂ ਨੂੰ। ਬਾਕੀ ਇਹਦੇ ਵਿੱਚ ਗੁੜ ਪਾ ਕੇ ਗੁੜ ਦੇ ਨਾਲ ਹੋ ਜਾਣਗੇ ਕਾਫੀ ਬਰੀਕ।
ਇਹ ਗੁੜ ਤੋੜ ਲਿਆ ਮੈਂ, ਤੋੜ ਕੇ ਗੁੜ ਨੂੰ ਹੁਣ ਇਹਦੇ ਵਿੱਚ ਹੀ ਪਾ ਕੇ ਇੱਕ ਵਾਰੀ ਫੇਰ ਮਿਕਸੀ ਚਲਾਵਾਂਗੇ। ਇਹ 500 ਗ੍ਰਾਮ ਤਿਲਾਂ ਦੇ ਵਿੱਚ ਮੈਂ 400 ਗ੍ਰਾਮ ਗੁੜ ਪਾਇਆ। ਇਹ ਥੋੜ੍ਹੇ ਥੋੜ੍ਹੇ ਤਿਲਾਂ ਦੇ ਵਿੱਚ ਇਸ ਤਰ੍ਹਾਂ ਹੀ ਥੋੜ੍ਹਾ ਥੋੜ੍ਹਾ ਗੁੜ ਪਾ ਕੇ ਗ੍ਰਾਈਂਡ ਕਰਾਂਗੇ। ਅਤੇ ਹੁਣ ਇਹਦੇ ਵਿੱਚ 1 ਚਮਚ ਸੁੰਢ ਪਾਊਡਰ ਪਾਇਆ, ਡਰਾਈ ਜਿੰਜਰ ਪਾਊਡਰ ਵੀ ਕਹਿ ਦਿੰਦੇ ਨੇ। ਇਹ ਵੀ ਕਾਫੀ ਫਾਇਦੇਮੰਦ ਹੁੰਦਾ ਸਰਦੀ ਜ਼ੁਕਾਮ ਲਈ। ਅਤੇ ਬਸ ਥੋੜ੍ਹੀ ਜਿਹੀ ਮਿਕਸੀ ਚਲਾਵਾਂਗੇ 2-4 ਸਕਿੰਟਾਂ ਲਈ, ਇਹਨੂੰ ਫਿਰ ਗ੍ਰਾਈਂਡ ਕਰਿਆ। ਇਹ ਗ੍ਰਾਈਂਡ ਹੋ ਗਿਆ ਜੀ, ਗੁੜ ਬਿਲਕੁਲ ਮਿਕਸ ਹੋ ਗਿਆ ਵਿੱਚ ਤਿਲਾਂ ਦੇ। ਅਤੇ ਹੁਣ ਇਹਨੂੰ ਬਾਹਰ ਕੱਢਦੇ ਹਾਂ। ਇਹ ਬਰਤਨ ਦੇ ਵਿੱਚ ਪਾ ਲਏ ਨੇ। ਇਹ ਗੁੜ ਥੋੜ੍ਹਾ ਜਿਹਾ ਜੰਮ ਜਿਹਾ ਜਾਂਦਾ, ਸਿੱਲ ਜਿਹੀ ਹੁੰਦੀ ਹੈ ਗੁੜ ਦੇ ਵਿੱਚ। ਇਹ ਮਿਕਸ ਹੋ ਕੇ ਤਿਲ ਅਤੇ ਗੁੜ ਥੋੜ੍ਹਾ ਜਿਹਾ ਜੰਮ ਜਾਂਦੇ ਨੇ, ਇਸ ਕਰਕੇ ਇਹਨੂੰ ਚਮਚੇ ਨਾਲ ਹਿਲਾਇਆ। ਇਹ ਬਾਕੀ ਬਚੇ ਤਿਲ ਵੀ ਆਪਾਂ ਨੇ ਗ੍ਰਾਈਂਡ ਕਰ ਲਏ ਅਤੇ ਗੁੜ ਪਾ ਕੇ ਇਸੇ ਤਰ੍ਹਾਂ ਹੀ। ਇਹ ਗੁੜ ਮਿਕਸ ਹੋ ਗਿਆ। ਹੁਣ ਇਹਨਾਂ ਨੂੰ ਹੱਥ ਦੇ ਨਾਲ ਥੋੜ੍ਹਾ ਥੋੜ੍ਹਾ ਮਿਕਸ ਕਰਾਂਗੇ। ਇਹ ਬਿਲਕੁਲ ਆਸਾਨ ਜਿਹੇ ਤਰੀਕੇ ਨਾਲ ਬਣ ਜਾਂਦੇ ਨੇ ਜੀ। ਇਸ ਤਰ੍ਹਾਂ ਕੋਈ ਚਾਸ਼ਨੀ ਬਣਾਉਣ ਦੀ ਲੋੜ ਨਹੀਂ ਪੈਂਦੀ। ਇਹ ਇਸੇ ਤਰ੍ਹਾਂ ਹੀ ਲੱਡੂ ਜੁੜ ਜਾਂਦੇ ਨੇ ਇਹਦੇ। ਇਹਦੇ ਵਿੱਚ ਕੁਛ ਵੀ ਪਾਉਣ ਦੀ ਲੋੜ ਨਹੀਂ। ਇਹ ਲੱਡੂ ਬਣ ਗਏ ਨੇ ਜੀ। ਜੇਕਰ ਲੱਡੂ ਨਾ ਜੁੜਨ, ਕਈ ਵਾਰ ਗੁੜ ਕਾਫੀ ਕਿਸਮਾਂ ਦੇ ਹੁੰਦਾ ਹੈਗਾ, ਤਾਂ ਇਹਦੇ ਵਿੱਚ 1 ਜਾਂ 2 ਚਮਚ ਦੇਸੀ ਘਿਓ ਦੇ ਪਾ ਸਕਦੇ ਹਾਂ। ਵੈਸੇ ਤਾਂ ਉਹ ਇਸੇ ਤਰ੍ਹਾਂ ਹੀ ਇਹ ਗੁੜ ਨਾਲ ਹੀ ਲੱਡੂ ਜੁੜ ਜਾਂਦੇ ਨੇ। ਇਹ ਲੱਡੂ ਬਣ ਕੇ ਤਿਆਰ ਹੋ ਗਏ ਨੇ ਅਤੇ ਬਾਕੀ ਬਚੇ ਲੱਡੂ ਵੀ ਇਸੇ ਤਰ੍ਹਾਂ ਹੀ ਬਣਾਵਾਂਗੇ। ਲੱਡੂ ਪਸੰਦ ਹੋਣ ਉਸ ਤਰ੍ਹਾਂ ਦੇ ਲੱਡੂ ਬਣਾ ਸਕਦੇ ਹਾਂ। ਇਹ ਲੱਡੂ ਬਣਾਉਣ ਲਈ ਕੋਈ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ। ਲੱਡੂ ਬਣ ਕੇ ਤਿਆਰ ਨੇ ਜੀ। ਇਹ ਤੋੜ ਕੇ ਦਿਖਾਉਂਦੀ ਹਾਂ ਮੈਂ। ਇਹ ਕਾਫੀ ਟੇਸਟੀ ਅਤੇ ਨਰਮ ਹੁੰਦੇ ਨੇ ਲੱਡੂ। ਇਹ ਮਹੀਨੇ ਤੱਕ ਖਰਾਬ ਨਹੀਂ ਹੁੰਦੇ। ਇਸ ਤਰ੍ਹਾਂ ਇਹਨਾਂ ਨੂੰ ਮਹੀਨੇ ਜਾਂ ਉਸ ਤੋਂ ਵੀ ਜ਼ਿਆਦਾ ਟਾਈਮ ਰੱਖ ਸਕਦੇ ਹਾਂ। ਇਹ ਬਿਲਕੁਲ ਵੀ ਖਰਾਬ ਨਹੀਂ ਹੋਣਗੇ, ਦੁਬਾਰਾ ਵੀ ਵੱਟਿਆ ਗਿਆ। ਸਖਤ ਵੀ ਨਹੀਂ ਬਣਨਗੇ ਲੱਡੂ ਇਸ ਤਰ੍ਹਾਂ ਬਣਾਉਣ ਨਾਲ। ਵੀਡੀਓ।